ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਵਧੀਆ ਠੀਕ ਠਾਕ। ਤੇ ਰੋਟੀ ਪਾਣੀ ਆਪਾਂ ਖਾ ਲਿਆ ਤੇ ਕੋਮਲ ਅਮਨ ਹੋਣੀ ਵੀ ਆ ਗਏ ਆ। ਬਾਕੀ ਹੁਣ ਅਗਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੋਮਲ, ਤੂੰ ਕਿਹੜਾ ਕਹਿੰਦੀ ਸੀ ਗੇਮਿੰਗ ਚੈਨਲ ਆ?
ਗੁਰਸ਼ਾਨ FF।
ਅੱਛਾ, ਉਹ ਕਿੰਦਾ ਏ?
ਹਾਂਜੀ, ਉਹ ਗੁਰਸ਼ਾਨ ਦਾ ਚੈਨਲ ਹੈ, ਮੇਰੇ ਛੋਟੇ ਕਜ਼ਨ ਦਾ ਹੀ ਹੈ।
ਓਕੇ, ਦਿਖਾਈ ਮਾੜਾ ਜਿਹਾ ਕਿਵੇਂ ਆਪਦੇ ਫੋਨ 'ਚ ਖੋਲ ਕੇ।
ਹਾਂਜੀ। ਆ ਵੀ ਆਹ ਚੈਨਲ ਹੈ ਹੁੰਦਾ ਗੁਰਸ਼ਾਨ FF।
ਅੱਛਾ, 52 ਸਬਸਕ੍ਰਾਈਬਰ ਵੀ ਹੋ ਗਏ ਜੇ, ਥੋੜੇ ਦਿਨ ਹੀ ਹੋ ਗਏ ਹਨਾ ਇਹਨੂੰ ਸਟਾਰਟ ਕੀਤੇ ਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ, 24 ਵੀਡੀਓਜ਼ ਪਾਈਆਂ ਨੇ ਉਹਨੇ।
ਓਕੇ, ਤੇ ਖੁਸ਼ ਵੀ ਕਹਿ ਰਿਹਾ ਸੀ ਬੜਾ ਸੋਹਣਾ ਖੇਡਦਾ ਹੈ।
ਹਾਂਜੀ।
ਤੇ ਖੁਸ਼ ਵੀ ਬਹੁਤ ਇੰਟਰਸਟ ਲੈਂਦਾ, ਉਹਨੇ ਵੀ ਸਬਸਕ੍ਰਾਈਬ ਕੀਤਾ ਹੋਇਆ ਸੀ, ਸਾਰਿਆਂ ਨੇ ਕੀਤਾ ਹੋਇਆ ਹੈ। ਤੇ ਗਾਇਜ਼, ਜਿਹੜਾ ਕੋਈ ਗੇਮਿੰਗ ਦਾ ਹੈਗਾ ਇੰਟਰਸਟਡ, ਪਲੀਜ਼ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ ਤਾਂ ਜੋ ਬੱਚੇ ਨੂੰ ਆਪਾਂ ਹੌਸਲਾ ਅਫਜ਼ਾਈ ਦੇ ਸਕੀਏ। ਚਲੋ ਆਪਾਂ ਬਾਹਲੇ ਵੱਡੇ ਯੂਟਿਊਬਰ ਤਾਂ ਨਹੀਂ ਹੋਏ, ਪਰ ਉਹ ਬੱਚਾ ਇਹ ਰੋਜ਼ ਕਹਿ ਰਿਹਾ ਸੀਗਾ ਕਿ ਪਲੀਜ਼ ਸਾਡਾ ਦੱਸ ਦਿਓ ਚੈਨਲ ਦਾ ਨਾਮ ਵਿੱਚ।
ਨਾਮ ਬੋਲੋ।
ਤੇ ਚਲੋ ਆਪਾਂ ਆਪਦਾ ਫਰਜ਼ ਨਿਭਾਤਾ ਤੇ ਤੁਸੀਂ ਅੱਗੋਂ ਜ਼ਰੂਰ ਆਪਣਾ ਫਰਜ਼ ਨਿਭਾਇਓ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰਿਕੁਐਸਟ ਆ ਹਾਈਲੀ, ਪਲੀਜ਼ ਜੋ ਜੋ ਵੀ ਗੇਮਿੰਗ ਦਾ ਵਿੱਚ ਇੰਟਰਸਟ ਰੱਖਦਾ ਜਾਂ ਜੇ ਤੁਹਾਡਾ ਕੋਈ ਬੱਚਾ ਰੱਖਦਾ ਤੇ ਉਹਨੂੰ ਜ਼ਰੂਰ ਦੱਸਿਓ ਤੇ ਅੱਗੋਂ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ।
ਮੈਮ, ਤੁਸੀਂ ਅੱਜ ਆਪ ਝਾੜੂ ਲਾਉਂਦੇ ਪਏ ਜੇ, ਤੁਹਾਡੀ ਝਾੜੂ ਵਾਲੀ ਹਟ ਗਈ ਏ।
ਹਾਂਜੀ, ਉਹ ਬੜੀ ਕੰਮ ਚੋਰ ਆ, ਕਦੇ ਬਹਾਨਾ ਬਣਾ ਦਿੰਦੀ। ਮੈਂ ਮੀਂਹ ਜੇ ਪਿਆ ਨਹੀਂ ਹੁੰਦਾ, ਪਹਿਲੇ ਕਹਿੰਦੇ ਅੱਜ ਮੀਂਹ ਪੈ ਜਾਣਾ ਹੈ, ਮੈਂ ਭਿੱਜ ਨਾ ਜਾਵਾਂ, ਮੈਂ ਬਿਮਾਰ ਨਾ ਜਾਵਾਂ। ਮੈਂ ਕਿਹਾ ਤੂੰ ਫਿਊਚਰ ਦਾ ਜ਼ਿਆਦਾ ਸੋਚਦੀ ਹੈ ਪਹਿਲਾਂ ਹੀ। ਤੇ ਬਹੁਤ ਕੰਮ ਚੋਰ ਆ ਗਾਇਸ, ਸਾਡੀ ਕੰਮ ਚੋਰ। ਤੇ ਕੈਮਰਾ ਫੜ ਕੇ ਖੜੇ ਸਾਡੀ ਕੰਮ ਚੋਰ। ਤੇ ਮੈਂ ਕਿਹਾ ਚਲੋ ਫਿਰ ਅਸੀਂ ਆਪ ਹੀ ਲਾ ਲੈਂਦੇ ਆ, ਬਾਅਦ 'ਚ ਤਨਖਾਹ ਦੇਣੀ ਪਊਗੀ।
ਸਹੀ ਗੱਲ ਏ।
ਸਹੀ ਗੱਲ ਹੈ।
ਪੈਸੇ ਬਚਾਓ।
ਪੈਸੇ ਬਚਾਓ।
ਯੈਸ।
ਹਾਂਜੀ ਅਮਨ ਮੈਮ, ਤੁਸੀਂ ਬੜਾ ਸੋਹਣਾ ਅੱਜ ਕਾਲਾ ਕਾਲਾ ਸੂਟ ਪਾ ਕੇ ਆਏ ਜੇ, ਬਿਜਲੀ ਪਵਾਉਣ ਦਾ ਇਰਾਦਾ ਹੈ?
ਤੇ ਹੋਰ ਮੈਂ ਕਿਹਾ ਕਿਤੇ ਤਾਂ ਡਿੱਗ ਪਵੇ ਆ ਕੇ, ਪਰ ਡਿੱਗਦੀ ਨਹੀਂ, ਕੀ ਕਰੀਏ ਹੁਣ।
ਬਿਜਲੀ ਵੀ ਅਮਨ ਦੇ ਕੜਾਕਿਆਂ ਤੋਂ ਡਰਦੀ।
ਸਹੀ ਗੱਲ ਏ। ਕਹਿੰਦੀ ਕਿਤੇ ਇਹ ਨਾ ਮੈਨੂੰ ਨੱਪ ਲੈ ਕੱਛ 'ਚ।
ਹਾਂ ਭੈਣੇ,
ਘੈਂਟ ਬੰਦੇ ਤੋਂ ਫਿਰ ਬਿਜਲੀ ਵੀ ਡਰਦੀ ਆ।
ਸਹੀ ਗੱਲ ਆ ਜੀ।
ਸਹੀ ਗੱਲ ਏ। ਵਿਖਾ ਨੀ ਵੰਨ ਸਵੰਨੀਆਂ ਮੁੰਦਰੀਆਂ ਪਾ ਕੇ ਆਉਂਦੀ। ਲੈ ਲੈ ਲੈ, ਇੱਧਰ ਵੇਖੋ ਗਾਇਸ, ਕਿੰਨੀਆਂ ਮੁੰਦਰੀਆਂ ਪਾਉਂਦੀ।
ਆਜੋ ਵੇਖੋ ਜੀ, ਇੱਕ ਮਿੰਟ ਚ ਪਾਈ ਫਿਰ। ਜੀ ਮੈਨੂੰ ਸ਼ੌਂਕ ਆ ਜੀ।
ਸ਼ੌਂਕ ਤਾਂ ਬੜਾ ਤੈਨੂੰ।
ਤੂੰ ਤਾਂ ਕਦੇ ਮੈਨੂੰ ਲੈ ਕੇ ਨਹੀਂ ਦਿੰਦੀ ਹੈ।
ਹਾਂ,
ਇਹ ਕਿੱਥੋਂ ਮਿਲੀਆਂ, ਇਹ ਸਾਨੂੰ ਦੱਸ।
ਉਹੀ ਤਾਂ ਗੱਲ, ਦੱਸ ਕਿੰਨੇ ਭੇਜੀਆਂ ਏ?
ਆ ਤਾਂ ਮੈਂ ਕੋਮਲ ਦੇ ਪਰਸ ਚੋਂ ਹੁਣੇ ਤਾਜੀ ਤਾਜੀ ਕੱਢੀ।
ਤੇ ਆ ਕਿੰਨੇ ਦਿੱਤੀ, ਪਹਿਲਾਂ ਮੈਨੂੰ ਇਹ ਦੱਸ।
ਇਹ ਤਾਂ ਸਾਡੇ ਸ਼ੀਸ਼ੇ ਅੱਗੇ ਪਈ ਸੀ, ਮੈਂ ਕੱਢ ਕੇ ਪਾ ਲਈ।
ਹਾਏ, ਭਾਵੇਂ ਤੇਰੇ ਡੈਡੀ ਨੇ ਕੀਤੀ ਹੋਵੇ।
ਇਹ ਤਾਂ ਮੇਲੇ ਤੋਂ ਲਈ
ਭਾਵੇਂ ਡੈਡੀ ਮੰਮੀ ਲਈ ਲੈ ਕੇ ਆਇਆ ਪਾ ਲਈ।
ਤੇ ਇਹਨੇ ਇਹਨੇ ਚੁੱਕ ਕੇ ਪਾ ਲਈ।
ਇਹ ਮੈਨੂੰ ਪਤਾ ਮੇਰਾ ਡੈਡੀ ਮੇਰੇ ਲਈ ਲੈ ਕੇ ਆਇਆ।
ਦੱਸ।
ਉਹ ਮੰਮੀ ਵਾਸਤੇ ਲੈ ਆਏ, ਕਾਬੂ ਤੂੰ ਕਰ ਲਿਆ
ਹਾਂ, ਅਮਨ, ਕਦੇ ਵੀ ਐ ਨਹੀਂ ਕਰੀਦਾ ਹੁੰਦਾ ਮੰਮੀਆਂ ਦੀਆਂ ਚੀਜ਼ਾਂ ਤੇ।
ਮੇਰੀ ਗੱਲ ਸੁਣੋ, ਚੱਲ ਮੈਨੂੰ ਗੱਲ ਚੇਤੇ ਆਈ, ਡੈਡੀ ਮੰਮੀ ਲਈ ਲਿਆ। ਜਿਹੜਾ ਗੁੱਚੀ ਦਾ ਪਰਸ ਨਹੀਂ ਸੀ ਰਾਤੀ, ਉਹ ਹੈਗਾ ਤੇ ਮੇਰੇ ਮਾਮੇ ਦੀ ਕੁੜੀ ਦਾ ਉੱਥੇ ਮੰਮੀ ਕੋਲ ਪਿਆ ਹੋਇਆ ਸੀ।
ਹਾਂਜੀ।
ਤੇ ਮੈਂ ਕੱਲ ਫੜ ਲਿਆ। ਮੈਂ ਆ ਕੇ ਏਡਾ ਵੱਡਾ ਝੂਠ ਮਾਰਿਆ। ਪਹਿਲਾਂ ਤਾਂ ਮੈਂ ਮਨਾਇਆ ਮਸਾਂ ਜਵਾਕਾਂ ਨੂੰ, ਕਿਉਂਕਿ ਮੈਂ ਏਡੀ ਮਹਿੰਗੀ ਸ਼ਾਪਿੰਗ ਨਹੀਂ ਕਰਦੀ। ਜੇ ਮੰਨੇ ਮੰਨੇ ਤੇ ਮੁੜ ਕੇ ਕਰਨ ਲੱਗ ਪਏ, ਹਾਏ ਮੰਮੀ, ਬੁਲਟ ਦੇ ਅਲਾਏ ਵੀਲ ਪੈ ਜਾਣੇ ਸੀ ਇੰਨੇ ਚ ਜਿੰਨੇ ਦਾ ਤੂੰ ਪਰਸ ਲੈ ਆਈ। ਮੈਂ ਕਿਹਾ 20,000 ਦਾ ਸੀ। ਮੈਂ ਕਿਹਾ ਚੌੜ ਚੌੜ ਚ ਅਸੀਂ ਸ਼ੋਰੂਮ ਚ ਵੜ ਗਏ ਤੇ ਮੈਂ ਕਿਹਾ ਚੌੜ ਚੌੜ ਚ ਤੁਹਾਡੇ ਡੈਡੀ ਨੇ ਲੈਤਾ। ਤੇ ਮੈਂ ਕਿਹਾ ਬਾਅਦ ਚ ਤਾਂ ਭਾਵੇਂ ਪਛਤਾਉਂਦਾ ਹੀ ਹੋਵੇ। ਮੈਂ ਕਿਹਾ 20,000 ਦਾ ਪਰਸ ਸੀ ਤੇ ਪਰ ਉੱਥੇ 50% ਆਫ ਲੱਗੀ ਸੀ ਤੇ 8-9 ਹਜ਼ਾਰ ਦਾ ਪੈ ਗਿਆ। ਮੈਂ ਗੋਲ ਜਿਹੀ ਗੱਲ ਕਰ ਗਈ। ਉਹਨੂੰ ਫਰੋਲ ਫਰੋਲ ਕੇ ਵਿੱਚੋਂ ਵੇਖਣ ਵੀ ਅਸਲੀ ਕਿ ਨਕਲੀ। ਇਹਦੇ ਨਾਲ ਦਾ ਤਾਂ 2000 ਦਾ। ਮੈਂ ਕਿਹਾ ਇਹ ਗੁੱਚੀ ਦੀ ਤਾਂ ਮੈਂ ਕਿਹਾ ਕਾਪੀ ਵੀ ਨਹੀਂ ਆਉਂਦੀ ਹਨਾ। ਤੇ ਮੁੜ ਕੇ ਭਾਈ ਇਹ ਦੋਵੇਂ ਹੀ ਫਿਕਰਾਂ 'ਚ ਪੈ ਗਏ, ਖੁਸ਼ ਵੀ ਕਰੇ, ਹਾਏ ਮੰਮੀ, ਮੈਨੂੰ ਬੋਲਿੰਗ ਦਾ ਖਰੇ ਕੀ ਲੈ ਕੇ ਦੇ ਦੇਣਾ ਸੀ, ਤੁਸੀਂ ਉਹ ਲੈ ਕੇ ਦਿੰਦੇ ਹਨਾ। ਤੇ ਇਹ ਕਰੇ, ਲੈ ਮੰਮੀ, ਅਲਾਏ ਵੀਲ ਪਵਾ ਲੈਣੇ ਸੀ। ਮੈਂ ਕਿਹਾ ਹਾਏ, ਤੁਹਾਡੀ ਏਡੀ ਮਾੜੀ ਨੀਤ, ਮੇਰੇ ਬੰਦੇ ਨੇ ਮੈਨੂੰ ਲੈ ਕੇ ਦਿੱਤਾ ਪਰਸ। ਤੇ ਮੈਂ ਕਿਹਾ ਤੁਹਾਨੂੰ ਮੰਮੀ ਦਾ ਇਹ ਫਜ਼ੂਲ ਖਰਚਾ, ਤੇ ਮੈਂ ਕਿਹਾ ਜਿਹੜੇ ਅਲਾਏ ਵੀਲ ਉਹ ਨਹੀਂ ਫਜ਼ੂਲ ਖਰਚਾ? ਮੈਂ ਕਿਹਾ ਤੁਹਾਡੀਆਂ ਜਨਾਨੀਆਂ ਨਹੀਂ ਟਿਕਦੀਆਂ ਮੈਨੂੰ ਲੱਗਦਾ। ਆ ਮੇਰੀਆਂ ਨੂੰਹਾਂ ਦੇ ਮੈਨੂੰ ਲੱਗਦਾ ਮੈਂ ਹੀ ਰੀਝਾਂ ਪੂਰੀਆਂ ਕਰੂੰਗੀ।
ਸਹੀ ਗੱਲ।
ਜੇ ਤੁਹਾਡੇ ਤੇ ਰਿਹਾ ਤਾਂ ਤੁਸੀਂ ਤੇ ਮੈਨੂੰ ਨੂੰਹਾਂ ਤੋਂ ਛੇਤੀ ਲੈਸ ਕਰ ਦੋਗੇ।
ਸਹੀ ਗੱਲ ਆ।
ਇਹੋ ਜਿਹੇ ਮੁੰਡੇ, ਮੈਨੂੰ ਤਾਂ ਹੈਰਾਨਗਿਰੀ। ਮੈਂ ਕਿਹਾ ਹਜੇ ਤਾਂ ਮੈਂ ਝੂਠ ਹੀ ਮਾਰਿਆ, ਜੇ ਮੈਂ ਸੱਚੀ 8000 ਲਾ ਆਉਂਦੀ ਤੇ ਖਰੇ ਕੀ ਇਹਨਾਂ ਨੇ ਰਿਐਕਟ ਕਰਨਾ ਸੀ।
ਸਹੀ ਗੱਲ ਆ।
ਤੇ ਮੈਂ ਪਰ ਰਾਤੀ ਨਹੀਂ ਇਹਨਾਂ ਨੂੰ ਦੱਸਿਆ। ਮੈਂ ਖੁਸ਼ ਨੂੰ ਤਾਂ ਅਜੇ ਵੀ ਨਹੀਂ ਸੱਚਾਈ ਦਾ ਪਤਾ, ਉਹ ਸਕੂਲ ਚਲਾ ਗਿਆ ਤੇ ਮੈਂ ਜਗਸਿਰ ਨੂੰ ਦੱਸਤਾ। ਮੈਂ ਕਿਹਾ ਚਾ ਮੈਂ ਤੈਨੂੰ ਪਤਾ ਮੈਂ ਇੰਨੇ ਪੈਸੇ ਲਾਉਂਗੀ ਉਹ ਵੀ ਪਰਸ ਤੇ।
ਸਹੀ ਗੱਲ ਆ।
ਸਹੀ ਗੱਲ ਆ।
ਮਤਲਬ ਪਰਸ ਭਾਵੇਂ ਸਸਤਾ ਹੋਵੇ ਮੇਰਾ, ਮੈਨੂੰ ਰੀਝ ਜ਼ਰੂਰ ਆ ਵੀ ਮੈਂ ਕੋਈ ਬ੍ਰਾਂਡ ਰੱਖਾਂ। ਮੇਰੇ ਕੋਲ ਹਜੇ ਤੱਕ ਕੋਈ ਵਧੀਆ ਬ੍ਰਾਂਡ ਨਹੀਂ ਹੈਗਾ ਹਨਾ। ਨਹੀਂ, ਉਹ ਗੁੱਚੀ ਨਹੀਂ ਗਾ, ਹੋਰ ਬ੍ਰਾਂਡ ਆ, ਪਤਾ ਨਹੀਂ ਕਿਹੜਾ। ਕਦੇ ਬ੍ਰਾਂਡ ਗਾਇਸ ਫੜੇ ਹੋਣ ਤਾਂ ਸਾਨੂੰ ਨਾ ਯਾਦ ਹੋਣ। ਤੇ ਸ਼ੌਂਕ ਜ਼ਰੂਰ ਆ, ਲਵਾਂਗੇ ਵੀ ਜ਼ਰੂਰ, ਪਰ ਹਜੇ ਥੋੜੇ ਜਿਹੇ ਕੰਮ ਫਿਕਰਾਂ ਵਾਲੇ ਜ਼ਿਆਦੇ ਹਨਾ।
ਹਾਂਜੀ।
ਇਹਨਾਂ ਕੰਮਾਂ ਤੋਂ ਟੈਨਸ਼ਨ ਫ੍ਰੀ ਹੋ ਕੇ ਲਵਾਂਗੇ। ਮੇਬੀ ਨੈਕਸਟ ਈਅਰ ਜੇ ਆਪਣੀ ਚੰਗੀ ਇਨਕਮ ਹੋਈ ਤੇ ਆਪਾਂ ਇੱਕ ਮਹਿੰਗਾ ਜਿਹਾ ਬੈਗ ਲਵਾਂਗੇ। ਤੇ ਛੇਤੀ ਤੋਂ ਛੇਤੀ ਸਾਡੇ ਚੈਨਲ ਨੂੰ ਕਰ ਦਿਓ ਧਮਾਲਾਂ ਧਮਾਲਾਂ ਕਰ ਦਿਓ, ਧੂਮ ਧਾਮ ਨਾਲ ਇਹਨੂੰ ਕਰ ਦਿਓ, ਚਾਰ ਚੁਫੇਰੇ ਫੈਲਾ ਦਿਓ। ਇੰਨੀ ਕੁ ਇਨਕਮ ਆਵੇ ਕਿ ਆਪਾਂ ਪਰਸ ਲੈਣ ਜੋਗੇ ਹੋ ਜਾਈਏ।
ਸਹੀ ਗੱਲ। ਪਰਸ ਪਰਸ ਕਰਦੇ ਨੇ ਫਿਰ ਸਾਰੇ ਪਾਸੇ।
ਸਹੀ ਗੱਲ ਆ। ਫਿਰ ਗਿਫਟ ਵੀ ਕਰਿਆ ਕਰਾਂਗੇ ਆਪਾਂ ਬੱਚਿਆਂ ਨੂੰ।
ਸਹੀ ਗੱਲ ਆ।
ਸਹੀ ਗੱਲ।
ਬਾਬਾ ਨਾਨਕ ਇੰਨੇ ਜੋਗਾ ਕਰ ਦੇ।
ਸਹੀ ਗੱਲ ਆ।
ਤੇ ਆਹ ਸੀ ਸਾਡੀ ਸਟੋਰੀ ਅੱਜ ਦੇ ਪਰਸ ਦੀ। ਜ਼ਰੂਰ ਮੈਂ ਸੋਚਿਆ ਵੀ ਸ਼ੇਅਰ ਕਰਦੀ YouTube family ਨਾਲ।
ਤੁਹਾਡੇ ਬੱਚੇ ਵੀ ਐਵੇਂ ਕਰਦੇ ਕਿ ਨਹੀਂ ਕਰਦੇ? ਤੁਸੀਂ ਵੀ ਦੱਸਿਓ ਜਰੂਰ ਕਮੈਂਟਾਂ 'ਚ। ਅਮਨ, ਇੰਨਾ ਲਾਇਆ ਕਿਉਂ ਤੱਕਣ ਡਈ ਆ?
ਹੋਰ ਮੈਂ ਕਿਹਾ ਵੱਡੇ ਕੌਲੇ ਚ ਜੀ ਜ਼ਿਆਦੀ ਚਾਹ ਪਊਗੀ।
ਤੇ ਤੂੰ ਕੜਾਈਏ 'ਚ ਪਾ ਲੈਣੀ। ਗਾਇਸ, ਇਹ ਅੱਜ ਚੱਲੀਆਂ ਮਹਿੰਦੀ ਲਾਉਣ ਤੇ ਵੇਖੋ ਉਹਨਾਂ ਦਾ ਫੋਨ ਆ ਗਿਆ ਤੇ ਜਲਦੀ ਜਲਦੀ ਚ ਵੇਖ ਚਾਹ ਕਿਵੇਂ ਪੀਂਦੀਆਂ ਪਈਆਂ।
ਹਾਂ, ਮੇਰੀਆਂ ਤਾਂ ਲੱਗਦਾ ਨਾੜਾਂ ਸੁੰਗੜ ਜਾਣੀਆਂ ਅੱਜ।
ਕੋਮਲ
ਸੁੰਗੜ ਕੇ ਸਾੜੀ ਜਾਣੀ ਮੇਰੀ।
ਮੈਂ ਕਿਹਾ ਚਾਹ ਬਣਾ ਕੇ ਪੀ ਲਈਏ।
ਹੋ ਗਈ ਅਮਨ ਠੰਡੀ, 8 ਵਜੇ ਜਾਂਦੀ ਹੁੰਦੀ। ਪਾ ਕੇ ਪੀ ਲਾ।
ਅੱਜ ਮੁੰਦਰੀ ਬੜੀ ਐਨਹਾਂਸ ਹੋ ਰਹੀ ਹੈ ਤੁਹਾਡੀ ਭੈਣ ਜੀ।
ਸਹੀ ਗੱਲ ਹੈ ਜੀ।
ਕਿਸੇ ਨਾਲ ਵਟਾ ਨਾ ਲੈ ਜਿਓ ਹੁਣ ਆਪਾਂ
ਇਹ ਜੀ ਚੋਰੀ ਕੀਤੀ ਜੀ ਚੋਰੀ।
ਚੰਗੀ ਤਰ੍ਹਾਂ ਵੇਖ ਲਈਏ, ਕਿਤੇ ਵਟਾ ਕੇ ਹੋਰ ਹੀ ਨਾ ਲੈ ਆਵੇ। ਮੇਰੇ ਚੰਦ ਤਾਰੇ ਸਾਰੇ ਹੀ ਲੈ ਗਏ ਨੇਲ ਪੈਂਟ ਤੋਂ। ਮੈਂ ਤਾਂ ਅਜੇ ਫਨੀ ਫਨੀ ਵੀਡੀਓ ਬਣਾਉਣੀ ਸੀ।
ਹਾਂ, ਇਹ ਵੀ ਰਹਿ ਗਈ ਰਿੰਗ ਫਿੰਗਰ ਤੋਂ ਵੀ ਨਾ। ਹੂੰ।
ਚੰਦ ਤਾਰੇ ਲੈ ਗਏ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਨੀ ਹੈ। ਅੱਜ ਬੜੇ ਕੱਡੇ ਕੱਡੇ ਸੂਟ ਪਾਏ, ਕਿਤੇ ਤੁਹਾਨੂੰ ਵਿਆਹ ਤੇ ਥੋੜੀ ਉਹਨਾਂ ਨੇ ਸੱਦਿਆ।
ਅਸੀਂ ਆਖਿਆ ਕਰੇ।
ਕਿਵੇਂ ਟੌਰ ਕੱਢੇ, ਕਿੱਡੀ ਅੱਗ ਲੱਗੀ ਇਹਨਾਂ ਨੂੰ ਟੌਰ ਕੱਢਣ ਦੀ। ਸਿੰਪਲ ਸਾਦੀਆਂ ਬਣ ਕੇ ਰਿਹਾ ਕਰੋ। ਦੱਸੋ, ਹਾਸਾ ਕੀ ਆ, ਹੱਸਦੀਆਂ ਕੀ ਜੇ?
ਮੈਂ ਅਮਨ ਨੂੰ ਸਵੇਰੇ ਬੱਸ ਅੱਡੇ ਤੇ ਆ ਕੇ ਕਿਹਾ, ਅਮਨ ਪੰਜਾਬੀ ਜੁੱਤੀ ਪਾ ਕੇ ਆਈ।
ਅੱਛਾ, ਸਾਰੀ ਦਿਹਾੜੀ ਚੈ ਚੈ ਪੈ ਪੈ ਹੁੰਦੀ ਰਹਿੰਦੀ ਇਹਨਾਂ ਦੀ। ਗਾਇਸ, ਮੈਂ ਕੋਈ ਜ਼ਰੂਰੀ ਕੰਮ ਕਰਦੀ ਹਾਂ ਨਾ, ਇੰਨਾ ਨਹੀਂ ਵੇਖਣਾ ਵੀ ਆਂਟੀ ਕੋਈ ਦਿਮਾਗ ਵਾਲਾ ਕੰਮ ਕਰਦੀ ਪਈ ਹੈ। ਇੱਕ ਆਂਟੀ ਦਾ ਉਹਨਾਂ ਕੁ ਦਿਮਾਗ, ਇਹਨਾਂ ਨੇ ਆਪਦੀ ਚੈ ਚੈ ਪੈ ਪੈ ਸਵੇਰੇ ਨਾ ਲੱਗੀਆਂ ਹੋਈਆਂ ਸੀ ਤੇ ਮੈਂ ਕਿਹਾ ਉੱਚੀ ਦੇਣੇ, ਮੈਂ ਕਿਹਾ ਚੁੱਪ ਕਰ ਜੋੜੀ, ਕਿਵੇਂ ਚੈ ਚੈ ਪੈ ਪੈ ਕਰਨ ਲੱਗੀਆਂ। ਬਾਅਦ ਚ ਹੱਸ ਦੰਦੀਆਂ ਕੱਢਣ ਲੱਗ ਪਈਆਂ।
ਜ਼ਬਾਨ ਨਹੀਂ ਬੰਦ ਹੁੰਦੀ।
ਨਾ ਬੰਦ ਕਰਨ ਲਈ ਤੇ ਕੋਈ ਬਟਨ ਵੀ ਨਹੀਂ ਲਾਇਆ ਰੱਬ ਨੇ, ਚਲਾਉਣ ਵਾਲਾ ਚਲਾ ਤਾਂ ਬੰਦ ਕਰਨ ਵਾਲਾ ਭੁੱਲ ਹੀ ਗਿਆ।
ਸਹੀ ਗੱਲ
ਬੋਲੀ ਬੰਦ ਕਰਦਾ।
ਪਰ ਅਗਲੇ ਜਨਮ 'ਚ ਰਿਕੁਐਸਟ ਕਰਾਂਗੇ ਬਾਬੇ ਅੱਗੇ ਵੀ ਸਾਰੇ ਬਟਨ ਲਾ ਕੇ ਭੇਜਿਓ।
ਸਹੀ ਗੱਲ ਹੈ। ਪਾਸੇ।
ਕਾਹਤੋਂ?
ਬੜੇ ਟੇਸਟੀ ਹੋ।
ਹਾਂ।
ਜਿਵੇਂ ਘਰ ਦੇ ਨਹੀਂ ਹੁੰਦੇ ਪਕੌੜੇ।
ਠੰਡੇ ਆ।
ਹਾਂ, ਮੈਂ ਵੇਖਿਆ ਹੀ ਉਹਨਾਂ ਨੇ ਐਨ ਵਿੱਚੋਂ ਨਿਚੋੜ ਨਿਚੋੜ ਕੇ ਐ ਬਣਾਏ ਸੀਗੇ ਪੂਰੇ ਮਸਾਲੇ ਮਸੂਲੇ ਪਾ ਕੇ।
ਨਿਚੋੜ ਨਿਚੋੜ ਕੇ।
ਮਸਾਲੇ ਪਾਏ ਨਾ, ਖੂਫੀਆ ਮਸਾਲੇ।
ਆਹੋ।
ਜਲੇਬ ਲਿਆਂਦੇ।
ਉਹ ਵੀ ਪਏ ਬਾਹਰ।
ਹੂੰ।
ਲਿਆਵਾਂ। ਹਲ।
ਚੰਗੇ ਰਹਿ ਗਏ ਅਸੀਂ, ਨਹੀਂ ਗਏ, ਮੀਂਹ ਸੀ ਨਾ।
ਹੈਂ?
ਮੀਂਹ ਸੀ ਨਾ, ਅਸੀਂ ਤਾਂ ਬਿਮਾਰ ਹੂੰ।
ਅੱਜ ਮੌਸਮ ਮਜ਼ਾ ਨਹੀਂ ਆਇਆ।
ਕਿਉਂ?
ਮਜ਼ਾ ਨਹੀਂ ਆਇਆ, ਕੁਝ ਖਾਣ ਦਾ ਹੀ ਨਹੀਂ ਮਜ਼ਾ ਆਇਆ। ਸਾਰੇ ਬਰਗਰ ਐ ਠੰਡੇ ਹੋਏ ਪਏ ਸੀਗੇ। ਆਈਸਕ੍ਰੀਮ ਜ਼ਰੂਰ ਵਧੀਆ ਲੱਗੀ ਇੱਕ।
ਅਸੀਂ ਤਾਂ ਬਿਮਾਰ ਹੋ ਜਾਣਾ ਸੀ ਜੇ ਚੱਲ ਜਾਂਦੇ ਨਾ।
ਹੋ ਜਾਣਾ ਸੀਗਾ।
ਹੂੰ।
ਤੁਸੀਂ ਤਾਂ ਖਾਸ ਕਰਕੇ ਤੁਹਾਡੀ ਛਾਤੀ ਬੰਦ ਸ਼ਾਮ ਹੋ ਜਾਣੀ ਸੀ। ਅਸੀਂ ਤਾਂ ਬੋਟ ਤੇ ਇੱਕ ਵਾਰੀ ਬੈਠੇ ਬਸ, ਪਾਣੀ ਮੀਂਹ ਪਈ ਜਾਂਦਾ ਸੀ, ਕੋਈ ਸਵਾਦ ਨਹੀਂ ਆਉਂਦਾ ਪਿਆ ਸੀਗਾ।
ਗਿੱਲੇ ਗਿੱਲੇ ਹੋ ਜਾਣੇ।
ਗਿੱਲੇ ਗਿੱਲੇ ਹੋਰ ਜੇ ਚਿਪ ਚਿਪ ਆਇਆ ਕੰਮ ਉੱਥੇ।
ਮੇਲਾ ਭਰਿਆ ਹੀ ਨਹੀਂ।
ਮੈਨੂੰ ਪਤਾ ਹੈ ਸਾਰਾ ਕੁਝ ਕੈਂਸਲ ਹੋ ਜਾਣਾ ਤਾਂ ਹੀ।
ਗਾਇਸ, ਮੈਨੂੰ ਲਾਰਾ ਲਾ ਕੇ ਆਪ ਆਏ ਨਹੀਂ ਵੇਲੋ।
ਸੰਗਤ ਵਾਹ।
ਸੰਗਤ ਇੰਨੀ ਨਹੀਂ ਸੀ ਐਤਕੀ, ਪਤਾ ਨਹੀਂ ਕਾਹਤੋਂ।
ਮੀਂਹ ਕਰਕੇ।
ਹਾਂ।
ਅੱਧੇ ਤਾਂ ਮੀਂਹ ਕਰਕੇ।
ਮੈਂ ਗਿਆ ਵੀ ਲੇਟ ਨਾ, ਮੈਂ ਤਾਂ ਗਿਆ ਉੱਥੇ 4 ਵਜੇ।
ਕੌਣ ਲੈ ਕੇ ਗਿਆ ਫਿਰ?
ਬਾਬਾ।
ਡਲੇ ਨਹੀਂ ਚੱਲੇ?
ਹੈਂ?
ਡਲੇ।
ਚੱਲੇ ਸੀ, ਉਹ ਪਹਿਲਾਂ ਹੀ ਚੱਲ ਗਏ। ਹਾਂ, ਸ਼ਰਧਾਈ ਸਾਰਾ ਕੁਛ।
ਡਲੇ ਭਲਾ ਕੀ ਹੁੰਦੇ?
ਉਹ ਮੀਟ ਬੱਕਰਿਆਂ ਦੇ। ਅੱਜ ਮੈਂ ਗਲਤੀ ਨਾਲ ਸੁੱਖਾ ਪੀ ਲਿਆ।
ਕਿਵੇਂ?
ਸ਼ਰਧਾਈ ਵਾਲਾ।
ਕਿੱਥੋਂ?
ਉੱਥੇ ਹੁੰਦਾ ਨਹੀਂ ਜਿੱਥੇ ਬਾਬਾ ਜੀ।
ਪੀਂਦੇ ਹੋ?
ਮੈਨੂੰ ਕੀ ਪਤਾ, ਮੈਨੂੰ ਲੱਗਾ ਦੂਜਾ ਏ ਰਗੜੇ ਵਾਲਾ, ਦੂਜੇ ਰਗੜਾ ਕਹੀ ਨਾ, ਦੂਜਾ।
ਇਹ ਤਾਂ ਸੁੱਖੇ ਵਾਲਾ ਹੀ ਹੁੰਦਾ।
ਖਸਖਾਸ ਵਾਲਾ।
ਨਾ, ਉਹ ਥੋੜਾ ਹੁੰਦਾ।
ਦੂਜਾ, ਪਰ ਫਰਕ ਕੋਈ ਨਹੀਂ ਪਿਆ। ਹਾਂ ਯਾਰ, ਇਹ ਕਹਿੰਦਾ ਸੁੱਖੇ ਵਾਲਾ, ਇਹ ਪਤਾ ਵੀ ਨਹੀਂ ਸੁੱਖੇ ਵਾਲਾ ਹੈਗਾ ਵੀ ਕਿ ਨਹੀਂ।
ਕਰਦੇ ਨੇ, ਉਹਨਾਂ ਨੇ ਬੱਚਿਆਂ ਨੂੰ ਥੋੜੀ ਦੇਣਾ ਸੀਗਾ।
ਨਹੀਂ ਤੇ ਮੈਨੂੰ ਕੱਖ ਵੀ ਪਤਾ ਹੀ ਨਹੀਂ ਲੱਗਾ ਅਜੇ ਤੱਕ, ਮੈਂ ਐਵੇਂ ਹੀ ਆ। ਨਹੀਂ ਤੇ ਮੈਂ ਹੀ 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 ਕਰਦਾ ਹੋਣਾ ਸੀਗਾ।
ਹੀ ਹੀ ਤੇਰੀ ਹੋ ਜਾਣੀ ਸੀ। ਜੁੱਤੀਆਂ ਪੈਣੀਆਂ ਸੀ ਜੇ ਪੀਤਾ ਹੁੰਦਾ ਤੇ।
ਲੈ ਪੀਤਾ ਮੈਂ। ਲੈ, ਨਾ ਮੰਨੋ, ਪੀਤਾ ਮੈਂ।
ਮੈਂ ਤਾਂ ਤੁਹਾਨੂੰ ਕਿਤੇ ਨਹੀਂ ਕੱਲਿਆਂ ਨੂੰ ਘੱਲਣਾ।
ਐਵੇਂ ਹੀ।
ਐਵੇਂ ਹੀ, ਹਾਂ, ਐਵੇਂ।
ਮੈਨੂੰ ਤਾਂ ਲੱਗਾ ਖਸਖਾਸ ਵਾਲਾ, ਮੈਨੂੰ ਕੀ
ਭੁੱਖਾ ਹੀ ਆ ਗਿਆ।
ਤੂੰ ਮੈਂ ਪਤਾ।
ਉਹ ਦੋ ਬਰਗਰ ਖਾ ਗਿਆ।
ਬਿਨਾਂ ਇਜਾਜ਼ਤ ਤੋਂ ਗਿਆ ਅੱਜ। ਇਹ ਮੇਰੇ ਵੱਲੋਂ ਬੇਦਖਲ ਆ। ਮੈਂ ਇਹਨੂੰ ਮਨਾ ਕੀਤਾ ਸੀ ਜਾਣ ਤੋਂ।
ਪਕੌੜੇ ਵੀ ਮੇਰੇ ਲਿਆਂਦੇ ਖਾਣ ਡਿਆ।
ਨਹੀਂ ਜੀ, ਅਸੀਂ ਤਾਂ ਫੜਾਏ ਮੈਨੂੰ।
ਪੈਸੇ ਕਿੰਨੇ? ਪੈਸੇ ਵੀ ਮੈਂ ਦਿੱਤੇ ਆ।
ਇੱਕ ਵਾਰੀ ਤੁਰਨ ਲੱਗੇ ਨੇ ਨਹੀਂ ਕਿਹਾ ਵੀ ਮੰਮੀ ਮੈਂ ਚੱਲ ਜਾਵਾਂ ਜਾਂ ਨਹੀਂ, ਵੀ ਨਾ। ਜਦੋਂ ਜੇ ਮੇਰੀ ਆਗਿਆ, ਮੈਨੂੰ ਪੁੱਛਣਾ ਹੀ ਨਹੀਂ, ਫਿਰ ਮੇਰੀਆਂ ਰੋਟੀਆਂ ਖਾਣ ਦਾ ਕੋਈ ਮਤਲਬ ਨਹੀਂ ਬਣਦਾ।
ਮੇਰੇ ਪਕੌੜੇ ਨਾ ਖਾ ਫਿਰ।
ਇਹ ਮੇਰੀ ਮੰਮੀ ਦੇ ਪੈਸਿਆਂ ਦੇ ਆ।
ਪਕੌੜੇ ਵੀ ਮੈਂ ਨਾਨੀ ਦੇ ਪੈਸੇ ਹਾਂ।
ਤਾਂ ਖਾ ਰਹੀ ਹਾਂ ਮੈਂ।
ਪਹੁੰਚ ਗਏ ਮੈਂ ਕਿਹਾ। ਹੋਰ ਵੀ ਕੁਛ?
ਤੇ ਹੋਰ?
ਹੋਰ ਪੁੱਛ ਲਾ, ਸਪੀਕਰ ਤੇ ਕਰ ਫੋਨ, ਮੰਮੀ ਦਾ ਹੀ ਆ।
ਕੀ ਮੰਮੀ ਦੇ? ਉਹ ਮੈਂ ਨਾਨੀ ਨੂੰ ਦੇ ਕੇ ਆਇਆ ਤੇ ਘਰੇ ਲੈ ਗਿਆ।
ਹਾਂ ਮੰਮੀ, ਪੈਸੇ ਕਿੰਨੇ ਦਿੱਤੇ ਸੀ ਪਕੌੜਿਆਂ ਵਾਸਤੇ?
ਮੈਂ ਤਾਂ ਵੈਸੇ ਹੀ ਦਿੱਤੇ ਸੀ ਖੁਸ਼ ਨੂੰ।
ਹਾਂ।
500 ਰੁਪਇਆ ਦਿੱਤਾ ਤੇ 200 ਰੁਪਏ ਦੇ ਪਕੌੜੇ ਆਏ ਨੇ।
ਹਾਂ।
ਉਹ ਮੇਰੇ ਕੋਲ ਟੁੱਟੇ ਨਹੀਂ ਹੈਗੇ, ਮੈਂ ਤਾਂ ਤੇਰੇ ਤੋਂ ਲੈ ਲਏ।
ਚੱਲ ਪੈਸੇ ਤਾਂ ਉਹਨਾਂ ਦੇ ਆਏ ਨਾ ਪਕੌੜੇ, ਤੂੰ ਕਿਉਂ ਖਾਨਾ ਪਿਆ ਫਿਰ?
ਤੇ ਇਹਦੇ ਕੋਲ ਉਹ ਵਧੇ ਹੀ।
ਵਧੇ ਸੀਗੇ, 300 ਰੁਪਏ ਵਧਾਏ ਸੀ ਮੈਂ।
ਗਾਇਸ, ਇੱਧਰ ਵੇਖ ਲਓ, ਪ੍ਰੂਫ ਨਾਲ ਦੀ ਨਾਲ ਹੀ ਮਿਲ ਗਿਆ। ਹਾਂ।
ਲੈ ਕੇ ਤਾਂ ਆਇਆ ਨਾ ਜੀ, ਮੈਂ ਲੈ ਕੇ ਨਾ ਆਉਂਦਾ ਫੇਰ।
ਮੇਰੇ ਮੰਮੀ ਦੇ ਪੈਸੇ।
ਫਿਰ ਮੈਂ ਲੈ ਕੇ ਆਉਣੇ ਸੀਗੇ।
ਫਿਰ ਖੁਸ਼ ਨੇ ਲਾਉਣੇ।
ਵਾਹ, ਇਹਨੂੰ ਬੇੜੀਆਂ ਤੋਂ ਫੇਰ ਮੇਰੇ ਫੇਰ।
ਬੇੜੀਆਂ ਤੇ ਮੈਂ ਇੱਕ ਵਾਰੀ ਗਿਆ ਬਸ, ਇੱਕ ਵਾਰੀ, ਸਿਰਫ ਇੱਕ ਵਾਰੀ। ਤੇ ਐਵੇਂ ਤਾਂ ਨਹੀਂ 500।
ਮੇਰੇ ਸਾਹਮਣੇ ਜਾਏ ਕਰੀ ਆਏ।
ਐਵੇਂ ਹੀ, ਦੂਜਾ, ਇਹ ਫਿਰ 500 ਰੁਪਏ ਚ 50 ਰੁਪਏ ਦੀ ਟਿਕਟ ਹੀ, ਇਸ ਹਿਸਾਬ ਨਾਲ ਤਾਂ 500 ਰੁਪਏ ਚ ਫਿਰ 200 ਕਿਵੇਂ ਬਚ ਜਾਂਦਾ? ਅਸੀਂ ਬਰਗਰ ਵੀ ਖਾਧੇ, ਗੋਲ ਗੱਪੇ ਵੀ ਖਾਧੇ, ਆਈਸਕ੍ਰੀਮਾਂ ਵੀ ਖਾਧੀਆਂ।
ਆਹੋ, ਆਹੋ, ਆਹੋ।
ਅਸੀਂ ਚਾਟ ਵੀ ਖਾਧੀ।
ਮਸਤ ਆ। ਤੂੰ ਵਲੌਗ ਬਣਾ, ਪਕੌੜੇ ਥੋੜੇ ਜਿਹੇ ਰਹਿ ਗਏ, ਖਾ ਲਈਏ ਸਾਰਾ।
ਮੈਂ ਵੀ ਖਾਏਗਾ।
ਉਸ ਤੋਂ ਬਾਅਦ।